ਜੈ ਮਹਾਦੇਵ, ਜੈ ਮਹਾਦੇਵ, ਜੈ ਮਹਾਦੇਵ ਪ੍ਰਭੂ।
ਜੈ ਮਹਾਦੇਵ, ਜੈ ਮਹਾਦੇਵ ਜੀ।
ਦੋਸਤੋ, ਅੱਜ ਮੇਰੇ ਨਾਲ ਹੰਸਰਾਜ ਜੀ ਬਿਰਾਨੀ, ਜੋ ਕਿ ਸ਼੍ਰੀ ਸ਼ਿਵ ਕਾਵੜ ਸੇਵਾ ਸੰਘ ਦੇ ਅਧਿਅਕਸ਼ ਨੇ, ਤੇ ਖੰਨੇ ਦੇ ਵਿੱਚ ਆਪਾਂ ਸਾਰੇ ਜਾਣਦੇ ਹਾਂ ਕਿ ਮਾਂ ਅਨਪੂਰਨਾ ਰਸੋਈ ਚੱਲ ਰਹੀ ਹੈ, ਜੋ ਕਿ ਸਮਰਾਲਾ ਰੋਡ ਦੇ ਵਿੱਚ ਚੱਲਦੀ ਸੀ। ਪਰ ਇੱਕ ਬੜਾ ਫੈਸਲਾ ਲੈਂਦੇ ਹੋਏ ਪ੍ਰਧਾਨ ਹੰਸਰਾਜ ਜੀ ਬਿਰਾਨੀ ਨੇ ਮਾਂ ਅਨਪੂਰਨਾ ਰਸੋਈ ਜਿਹੜੀ ਸਮਰਾਲਾ ਰੋਡ 'ਤੇ ਚਲਾਈ ਜਾਂਦੀ ਸੀ, ਉਸ ਦੀ ਹੁਣ ਜਗ੍ਹਾ ਚੇਂਜ ਕਰ ਦਿੱਤੀ ਹੈ ਤੇ ਉਹ ਜਗ੍ਹਾ ਰਾਮ ਮੰਦਿਰ ਦੇ ਵਿੱਚ ਆ ਗਈ ਹੈ। ਆਓ ਆਪਾਂ ਬਿਰਾਨੀ ਜੀ ਨਾਲ ਗੱਲਬਾਤ ਕਰਦੇ ਹਾਂ ਕਿ ਕਿਉਂ ਲੋੜ ਪਈ ਉਸ ਰਸੋਈ ਨੂੰ ਰਾਮ ਮੰਦਿਰ ਤੱਕ ਲੈ ਕੇ ਆਉਣ ਦੀ। ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਦੇ ਉੱਪਰ। ਬਰਾਨੀ ਸਾਹਿਬ, ਕੀ ਕਾਰਨ ਹੋਇਆ ਕਿ ਜਿਹੜਾ ਹੈ ਆਪਾਂ ਸਮਰਾਲਾ ਰੋਡ ਤੋਂ ਰਸੋਈ ਨੂੰ ਰਾਮ ਮੰਦਿਰ ਤੱਕ ਲੈ ਕੇ ਆਏ ਹਾਂ?
ਇਹ ਜਿਹੜੀ ਰਸੋਈ ਅਸੀਂ ਸ਼ੁਰੂ ਕਰੀ ਸੀ ਨਾ, ਤੇ ਪਹਿਲੇ ਏਮ ਸੀ ਵੀ ਅਸੀਂ ਲੋਕਾਂ ਨੂੰ ਅਸੀਂ ਬਿਠਾ ਕੇ ਖਾਣਾ ਖਿਲਾਇਆ ਕਰੀਏ, ਤਾਂ ਕਿ ਔਰ ਜਿੰਨਾ ਦਿਲ ਅਗਲੇ ਦਿਲ ਕਰੇ ਓਨਾ ਖਾ ਸਕੇ, ਭੁੱਖਾ ਨਾ ਕੋਈ ਰਵੇ। ਮੇਨ ਮਕਸਦ ਤਾਂ ਆਪਣਾ ਰਸੋਈ ਸ਼ੁਰੂ ਕਰਨ ਦਾ ਇਹੀ ਸੀਗਾ। ਅਤੇ ਕੁਝ ਸਮਾਂ ਪਹਿਲਾਂ ਵੀ ਮੈਂ ਦਵਾਰਕਾ ਦਾਸ ਜੀ ਨੂੰ ਕਿਹਾ ਸੀਗਾ, ਮੈਂ ਕਿ ਗੁਰਦੁਆਰੇ ਦੇ ਸਾਹਮਣੇ ਜਗ੍ਹਾ ਪਈ ਹੈ, ਸਾਨੂੰ ਥੋੜ੍ਹੀ ਜਗ੍ਹਾ ਦੇ ਦਿਓ ਤਾਂ ਕਿ ਅਸੀਂ ਉੱਥੇ ਬਿਠਾ ਕੇ ਲੋਕਾਂ ਨੂੰ ਖਿਲਾਇਆ ਕਰਾਂਗੇ। ਪਰ ਭਗਵਾਨ ਦੀ ਮਰਜ਼ੀ ਸੀ, ਉਹਨਾਂ ਦੀ ਮਰਜ਼ੀ ਦੇ ਬਗੈਰ ਕੁਛ ਹੋਣਾ ਨਹੀਂ ਗਾ। ਉਹਨਾਂ ਦੀ ਆਪਣੀ ਕੋਈ ਮਜਬੂਰੀ ਹੋਣੀ, ਨਹੀਂ ਦੇ ਸਕੇ ਉਹਨੂੰ ਜਗ੍ਹਾ। ਪਰ ਇੱਕ ਦਿਨ ਪਿੱਛੇ ਪੁਸ਼ਕਰ ਰਾਜ ਜੀ ਨੇ ਰਾਮ ਮੰਦਿਰ 'ਚ ਇੱਕ ਫੰਕਸ਼ਨ, ਹਨੂੰਮਾਨ ਚਾਲੀਸਾ ਦਾ ਫੰਕਸ਼ਨ ਕਰਿਆ ਸੀ। ਉਸ ਦਿਨ ਪੁਰੀ ਸਾਹਿਬ ਦੇ ਮਨ 'ਚ ਵੀ ਆਇਆ, ਮੇਰੇ ਮਨ 'ਚ ਵੀ ਆਇਆ ਵੀ ਜੇ ਸਾਹਮਣੇ ਜਗ੍ਹਾ ਪਈ ਹੈ, ਸਾਨੂੰ ਰਸੋਈ ਵਾਸਤੇ ਮਿਲ ਜਾਵੇ ਤਾਂ ਬਹੁਤ ਸੋਨੇ 'ਤੇ ਸੁਹਾਗੇ ਵਾਲੀ ਗੱਲ ਹੈ ਵੀ ਅਸੀਂ ਲੋਕਾਂ ਨੂੰ ਬਿਠਾ ਕੇ ਖਿਲਾਇਆ ਕਰਾਂਗੇ। ਦੋਨਾਂ ਨੇ ਸਲਾਹ ਇੱਕੋ ਟਾਈਮ ਅਸੀਂ ਦੋਨਾਂ ਨੇ ਗੱਲ ਕੀਤੀ ਵੀ ਜੇ ਰਸੋਈ ਇੱਧਰ ਸ਼ਿਫਟ ਕਰ ਦਿਓ। ਮੈਂ ਕਿਹਾ ਜੀ ਮੈਂ ਤਾਂ ਆਪ ਚਾਹੁੰਦਾ ਵੀ ਚਾਹੁੰਦਾ ਵੀ ਭਾਈ ਇੱਥੇ ਰਸੋਈ ਆਪਾਂ ਸ਼ਿਫਟ ਕਰ ਦਿੰਦੇ ਹਾਂ ਔਰ ਲੋਕਾਂ ਨੂੰ ਅਸੀਂ ਬਿਠਾ ਕੇ ਖਾਣਾ ਖਿਲਾਈਏ ਤਾਂ ਕਿ ਲੋਕ ਆਨੰਦ ਲੈਣ, ਰਾਮ ਭਗਵਾਨ ਜੀ ਦੇ ਅੱਗੇ ਆਸ਼ੀਰਵਾਦ ਲੈ ਕੇ ਜਾਣ।
ਕਿਆ ਹੈ, ਬਿਲਕੁਲ। ਹਾਂ ਬਿਲਕੁਲ, ਬਹੁਤ ਬੜੀ ਸੋਚ ਜਿਹੜੀ ਹੈ ਬਿਰਾਨੀ ਜੀ ਤੇ ਪੂਰੀ ਟੀਮ ਦੀ, ਕਿਉਂਕਿ ਅਸੀਂ ਵੀ ਨਾਲ ਜੁੜੇ ਹੋਏ ਹਾਂ ਕਿ ਲੋਕਾਂ ਨੂੰ ਜਿਹੜਾ ਖਾਣਾ ਹੈ, ਕਿਉਂਕਿ ਦੇਖੋ ਰੋਡ ਦੇ ਉੱਪਰ ਰਸੋਈ ਲੱਗਦੀ ਸੀਗੀ ਸਮਰਾਲਾ ਰੋਡ ਚੌਂਕ ਦੇ ਵਿੱਚ, ਉੱਥੇ ਬੈਠਣ ਵਾਸਤੇ ਜਗ੍ਹਾ ਨਹੀਂ ਸੀ। ਜੋ ਤਮੰਨਾ ਸੀ ਕਿ ਬਿਠਾ ਕੇ ਜੇ ਪਬਲਿਕ ਨੂੰ ਰੋਟੀ ਖਿਲਾਈਏ ਔਰ ਪੇਟ ਭਰ, ਜਿੰਨੀ ਕੁ ਬੰਦਾ ਪੇਟ ਭਰ ਕੇ ਰੋਟੀ ਖਾਣਾ ਚਾਹੁੰਦਾ ਹੋਵੇ ਉਨੀ ਕੁ ਰੋਟੀ ਬੰਦਾ ਬੈਠ ਕੇ ਆਰਾਮ ਨਾਲ ਖਾਵੇ। ਔਰ ਉਹ ਜਿਹੜੀ ਇਹਨਾਂ ਦੀ ਮਨ ਦੀ ਇੱਛਾ ਸੀ ਉਹ ਭਗਵਾਨ ਰਾਮ ਨੇ ਪੂਰੀ ਕਰ ਦਿੱਤੀ ਹੈ। ਚਾਂਦਲਾ ਮਾਰਕੀਟ ਦੇ ਵਿੱਚ ਰਾਮ ਮੰਦਿਰ ਬਣਿਆ ਹੋਇਆ ਹੈ, ਉਹਦੇ ਵਿੱਚ ਇਹ ਰਸੋਈ ਪ੍ਰਭੂ ਕਦ ਤੋਂ ਸ਼ੁਰੂ ਹੋ ਰਹੀ ਹੈ?
ਇਹ ਕੱਲ੍ਹ ਛੇ ਤਰੀਕ ਤੋਂ ਸ਼ੁਰੂ ਕਰ ਰਹੇ ਹਾਂ।
ਛੇ ਤਰੀਕ ਤੋਂ ਸ਼ੁਰੂ ਕਰ ਰਹੇ। ਇਹਦਾ ਸਮਾਂ ਸਮਾਂ ਕੀ ਹੈ ਇਹਦਾ?
ਹਾਂ, ਬਾਕੀ ਦਾ ਸਮਾਂ ਸਾਢੇ ਗਿਆਰਾਂ ਵਜੇ ਅਸੀਂ ਟੋਕਨ ਦਿਆ ਕਰਾਂਗੇ। ਜਿਹਨੂੰ ਟੋਕਨ ਦੇਵਾਂਗੇ ਉਹਨੂੰ ਅਸੀਂ ਖਾਣਾ ਖਿਲਾਵਾਂਗੇ ਬਿਠਾ ਕੇ ਉੱਥੇ, ਕਿਉਂਕਿ ਹੁਣ ਖਾਣਾ ਫਾਲਤੂ ਬਣਾ ਦਈਏ ਉਹ ਵੀ ਵੇਸਟੇਜ ਵਾਲਾ ਹਿਸਾਬ ਕਿਤਾਬ ਨਹੀਂ ਰੱਖਣਾ।
ਹੂੰ
ਵੀ ਦੇਖੋ ਲੋਕਾਂ ਦੀ ਮਿਹਨਤ ਦੀ ਕਮਾਈ ਹੈ, ਚੱਲਣੀ ਤਾਂ ਦਾਨ ਦੇ ਨਾਲ ਹੀ ਹੈ।
ਬਿਲਕੁਲ ਬਿਲਕੁਲ।
ਜੇ ਤਾਂ ਮੈਂ ਪਰਸਨਲ ਚਲਾ ਰਿਹਾ, ਉਹ ਸਾਰੇ ਹੁਣ ਰਾਮ ਮੰਦਿਰ ਦੇ ਜਿਹੜੇ ਟਰਸਟੀ ਹੈ, ਮੈਂਬਰ ਹੈ ਸਾਰੇ, ਉਹ ਵੀ ਨਾਲ ਸਪੋਰਟ ਕਰਨਗੇ ਅਤੇ ਇੱਧਰ ਸਪੋਰਟ ਹੋਣੀ ਹੋਣੀ ਹੈ ਜਿਵੇਂ ਚੱਲਦੀ ਪਈ ਹੈ।
ਅੱਛਾ, ਜਿਵੇਂ ਕਿ ਬਰਾਨੀ ਜੀ ਜਿਹੜਾ ਹੈ ਕਿ ਆਪਾਂ ਪੰਦਰਾਂ ਰੁਪਏ ਥਾਲੀ ਦਾ ਆਪਾਂ ਲੈਂਦੇ ਹਾਂ, ਜਿਹੜਾ ਕੋਈ ਬੰਦਾ ਆਉਂਦਾ ਹੈ ਪੰਦਰਾਂ ਰੁਪਏ ਦੇ ਵਿੱਚ ਉਹਨੂੰ ਜਿਹੜਾ ਹੈ ਰੋਟੀ ਦਿੱਤੀ ਜਾਂਦੀ ਹੈ, ਜਿਹੜੀ ਕਿ ਪੈਕਿੰਗ ਚੱਲਦੀ ਸੀਗੀ। ਹੁਣ ਬੈਠ ਕੇ ਖਿਲਾ ਰਹੇ ਹੋ, ਕੁਛ ਰੇਟ ਦਾ ਫਰਕ ਵੀ ਪਾਇਆ, ਕੁਛ ਕਿਵੇਂ ਹੈ, ਕਿਵੇਂ ਇਹਦਾ ਰੁਝਾਨ ਰੱਖਿਆ?
ਰਾਮ ਮੰਦਿਰ ਦੇ ਵਿੱਚ ਜਿਹੜੀ ਅਸੀਂ ਰੋਟੀ ਮਤਲਬ ਭੋਜਨ ਖਾਣਗੇ ਲੋਕ, ਉਹ ਨਿਸ਼ੁਲਕ ਹੋਊਗਾ, ਉਹਦਾ ਕੋਈ ਪੈਸਾ ਕੋਈ ਪੈਸਾ ਨਹੀਂ ਲਿੱਤਾ ਜਾਊਗਾ ਇੱਥੇ, ਕਿਉਂਕਿ ਭਗਵਾਨ ਦੀ ਕਿਰਪਾ ਨਾਲ ਸਾਰਿਆਂ ਨੇ ਫੰਡ ਦੇ ਉੱਤੇ ਆ ਜਾਣਾ ਅਤੇ ਵੈਸੇ ਪੈਸੇ ਦੀ ਉੱਥੇ ਕੋਈ ਜ਼ਰੂਰਤ ਨਹੀਂ ਪੈਣੀ।
ਅੱਛਾ, ਕੋਈ ਪੈਸਾ ਨਹੀਂ ਦਿੱਤਾ ਜਾਊਗਾ।
ਉਹ ਜਿਸ ਟਾਈਮ ਉੱਥੇ ਰਸੋਈ ਸ਼ੁਰੂ ਕਰੀ ਸੀ ਨਾ, ਉਸ ਟਾਈਮ ਕਰੋਨਾ ਕਾਲ ਸੀਗਾ। ਕਰੋਨਾ ਕਾਲ ਦੇ ਵਿੱਚ ਐਸ ਡੀ ਐਮ ਸਾਹਿਬ ਨੇ ਸਾਨੂੰ ਪਰਮਿਸ਼ਨ ਤਾਂ ਦਿੱਤੀ ਸੀ ਵੀ ਤੁਸੀਂ ਇੱਥੇ ਇਕੱਠ ਨਹੀਂ ਕਰਨਾ, ਲੋਕਾਂ ਨੂੰ ਪੈਕ ਕਰਕੇ ਰੋਟੀ ਦੇ ਦਿਓ, ਔਰ ਅਸੀਂ ਉਵੇਂ ਕੀਤਾ।
ਦੋ
ਔਰ ਅਸੀਂ ਉਹ ਫਿਰ ਸ਼ੁਰੂ ਤੋਂ ਉਵੇਂ ਜਿਹੀ ਰੀਤ ਬਣ ਗਈ, ਫਿਰ ਉਵੇਂ ਚੱਲੀ ਗਈ ਰੀਤ।
ਹਾਂ, ਸੋ ਬਿਲਕੁਲ ਜੀ, ਬਹੁਤ ਵੱਡੀ ਗੱਲ ਜਿਹੜੀ ਹੈ ਬਰਾਨੀ ਨੇ ਕਹੀ ਹੈ ਕਿ ਜਿਹੜਾ ਮੰਦਿਰ ਦੇ ਵਿੱਚ ਰਸੋਈ ਸ਼ੁਰੂ ਹੋਣ ਜਾ ਰਹੀ ਹੈ, ਕੱਲ੍ਹ ਤੋਂ ਸਟਾਰਟ ਹੋ ਰਹੀ ਹੈ ਛੇ ਤਰੀਕ ਤੋਂ, ਸਮਾਂ ਸਵੇਰੇ ਦਸ ਵਜੇ ਜਿਹੜਾ ਕੂਪਨ ਮਿਲਿਆ ਕਰੂਗਾ। ਔਰ ਰੋਟੀ ਦਾ ਸਮਾਂ ਕੀ ਹੋਊਗਾ ਜਿਹੜਾ ਹੈ, ਜਿਵੇਂ ਕੂਪਨ ਪਹਿਲਾਂ ਮਿਲ ਜੂਗਾ ਤੇ ਨਾਲ ਨਾਲੇ ਕੂਪਨ ਜਿਹੜਾ ਹੈ?
ਸਾਢੇ ਗਿਆਰਾਂ ਵਜੇ ਕੂਪਨ ਦੇਵਾਂਗੇ, ਬਾਰਾਂ ਵਜੇ ਤੋਂ ਰੋਟੀ ਸ਼ੁਰੂ ਕਰ ਦਾਂਗੇ।
ਲਓ ਜੀ, ਸਾਢੇ ਗਿਆਰਾਂ ਵਜੇ ਜਿਹੜੇ ਲੋਕ ਭੋਜਨ ਕਰਨਾ ਚਾਹੁੰਦੇ ਨੇ, ਸਾਢੇ ਗਿਆਰਾਂ ਵਜੇ ਕੂਪਨ ਲੈ ਕੇ ਤੇ ਬਾਰਾਂ ਵਜੇ ਜਿਹੜਾ ਹੈ ਇਹਦੀ ਸ਼ੁਰੂਆਤ ਹੋ ਜਾਇਆ ਕਰੂਗੀ। ਔਰ ਜਿੰਨੇ ਲੋਕਾਂ ਨੂੰ ਕੂਪਨ ਮਿਲੂਗਾ ਉਹਨਾਂ ਸਾਰਿਆਂ ਨੂੰ ਨਿਸ਼ੁਲਕ, ਨਿਸ਼ੁਲਕ ਮਤਲਬ ਇੱਕ ਵੀ ਪੈਸਾ ਨਹੀਂ ਦਿੱਤਾ ਜਾਊਗਾ, ਕਿਉਂਕਿ ਦਾਨੀ ਸੱਜਣ ਬਹੁਤ ਨੇ। ਮੈਂ ਉਹਨਾਂ ਦਾਨੀ ਸੱਜਣਾਂ ਨੂੰ ਵੀ ਅਪੀਲ ਕਰਨਾ ਚਾਹੁੰਦਾ ਕਿਉਂਕਿ ਦੇਖੋ ਹੁਣ ਬਿਲਕੁਲ ਨਿਸ਼ੁਲਕ ਜਿਹੜੀ ਹੈ ਭੋਜਨ ਦਿੱਤਾ ਜਾ ਰਿਹਾ ਹੈ, ਕਿਉਂਕਿ ਪਹਿਲਾਂ ਲੋਕ ਕਹਿੰਦੇ ਸੀ ਯਾਰ ਪੰਦਰਾਂ ਰੁਪਏ ਦੇ ਵਿੱਚ ਦੇ ਰਹੇ ਹੋ, ਚਲੋ ਕੁਛ ਪੈਸਾ ਚਾਹੀਦਾ ਹੁੰਦਾ ਕਿਉਂਕਿ ਸੰਸਥਾਵਾਂ ਚਲਾਉਣ ਵਾਸਤੇ ਇਹਨਾਂ ਫੰਡ ਦੀ ਦੋ ਤਾਂ ਲੋੜ ਪੈਂਦੀ ਓ ਪੈਂਦੀ ਹੈ। ਜਿਹੜੇ ਲੋਕ ਆਪਣੇ ਬੱਚਿਆਂ ਦਾ ਜਨਮ ਦਿਨ ਦਿਹਾੜਾ ਮਨਾਉਣਾ ਚਾਹੁੰਦੇ ਨੇ ਜਾਂ ਆਪਣੇ ਘਰ ਦੇ ਵਿੱਚ ਕੋਈ ਖੁਸ਼ੀ ਹੈ ਉਹਨੂੰ ਇੰਜੋਏ ਕਰਨਾ ਚਾਹੁੰਦੇ ਆ, ਤਾਂ ਆਓ ਆਪਾਂ ਇਕੱਠੇ ਹੋ ਕੇ ਇਸ ਰਸੋਈ ਦੇ ਵਿੱਚ ਯੋਗਦਾਨ ਪਾਈਏ ਤੇ ਇਸ ਰਸੋਈ ਨੂੰ ਕਾਮਯਾਬ ਬਣਾਈਏ, ਤਾਂ ਜੋ ਭੁੱਖੇ ਦੇ ਪੇਟ ਵਿੱਚ ਜਦੋਂ ਅੰਨ ਜਾਂਦਾ ਹੈ ਉਹ ਦੁਆਵਾਂ ਸਭ ਨੂੰ ਦਿੰਦਾ ਹੈ। ਸੋ ਬਰਾਨੀ ਜੀ, ਇਹਦੇ ਵਿੱਚ ਹੋਰ ਕੀ ਕੁਛ ਜਿਹੜਾ ਹੈ ਤੁਸੀਂ ਰੋਟੀ ਦੇ ਨਾਲ ਕੀ ਕੁਛ ਦੇ ਰਹੇ ਹੋ, ਕਿਵੇਂ ਤੁਹਾਡਾ ਸ਼ਡਿਊਲ ਜਿਹੜਾ ਤੁਸੀਂ ਤਿਆਰ ਕੀਤਾ ਹੈ?
ਜਿਵੇਂ ਕਿ ਪਹਿਲਾਂ ਵੀ ਅਸੀਂ ਜ਼ਰੂਰਤਮੰਦ, ਜੇ ਕਿਸੇ ਦੇ ਕੋਈ ਡੈਥ ਹੋ ਜਾਂਦੀ ਸੀ ਤਾਂ ਅਸੀਂ ਪੰਜਾਹ ਬੰਦਾ ਹੋਵੇ ਜਾਂ ਸੱਠ ਹੋਵੇ, ਮਤਲਬ ਉਹ ਨਿਸ਼ੁਲਕ ਦਿੰਦੇ ਹੁੰਦੇ ਸੀ ਖਾਣਾ ਉੱਥੇ। ਜੇ ਕੋਈ ਪੈਸੇ ਦੇਣਾ ਚਾਹੇ ਤਾਂ ਦੇ ਦੇਵੇ, ਨਹੀਂ ਦੇਣਾ ਚਾਹੁੰਦਾ ਤਾਂ ਅਸੀਂ ਉਸ ਜ਼ਰੂਰਤਮੰਦ ਦੀ ਮਦਦ ਵਾਸਤੇ ਲਾਜ਼ਮੀ ਰਸੋਈ ਵੱਲੋਂ ਕਰਦੇ ਹੁੰਦੇ ਸੀਗੇ, ਉਹ ਵੀ ਕਰਾਂਗੇ। ਬਾਕੀ ਹੁਣ ਲੋਕ ਜਿਵੇਂ ਕੋਈ ਕਿਸੇ ਦੇ ਕੋਈ ਡੈਥ ਹੋ ਜਾਂਦੀ ਹੈ, ਲੋਕ ਉਹ ਉੱਥੇ ਭੋਗ 'ਤੇ ਵੀ ਹੁਣ ਰਸੋਈ ਨੂੰ ਸਪੋਰਟ ਕਰਨਾ ਸ਼ੁਰੂ ਕਰ ਦਿੰਦੇ। ਜਿਵੇਂ ਮੰਦਰਾਂ ਵਾਸਤੇ ਲੋਕ ਪੈਸੇ ਕਰਦੇ, ਰਸੋਈ ਵਾਸਤੇ ਵੀ ਕਰਦੇ ਨੇ, ਉਹ ਰਸੋਈ ਵਾਸਤੇ ਵੀ ਦੇਣ ਲੱਗ ਗਏ ਬਹੁਤ ਬੰਦੇ। ਅਤੇ ਜਿਵੇਂ ਕਿਸੇ ਦੀ ਪੁੰਨਿਆ ਤਿਥੀ ਹੁੰਦੀ ਹੈ ਬਜ਼ੁਰਗਾਂ ਦੀ, ਉਹਨਾਂ ਦੀ ਯਾਦ ਦੇ ਵਿੱਚ ਵੀ ਇੱਥੇ ਲੰਗਰ ਲਾਉਂਦੇ ਨੇ ਲੋਕ। ਐਵੇਂ ਹੀ ਹੁਣ ਤੱਕ ਜਿਹੜੇ ਪੰਜ ਸਾਲ ਰਸੋਈ ਦੇ ਚੱਲਦੇ ਰਹੇ ਨੇ, ਸਾਨੂੰ ਇਸ ਅੱਜ ਮਤਲਬ ਪੰਜ ਤਰੀਕ ਹੈ, ਅੱਜ ਪੂਰੇ ਪੰਜ ਸਾਲ ਹੋ ਗਏ ਰਸੋਈ ਚੱਲਦੇ ਨੂੰ।
ਤੋਂ ਕਿੰਨੀਆਂ ਰਸੋਈਆਂ ਜਿਹੜੀਆਂ ਇਸ ਟਾਈਮ ਆਪਣੀਆਂ ਖੰਨੇ ਦੇ ਵਿੱਚ ਚੱਲ ਰਹੀਆਂ ਜਾਂ ਆਲੇ ਦੁਆਲੇ ਵੀ ਕਿਤੇ ਰਸੋਈਆਂ ਦਾ ਕੋਈ ਰੱਖਿਆ ਸੀ ਕਿ ਇੱਕੋ ਹੀ ਰਸੋਈ ਜਿਹੜੀ ਹੈ?
ਆਪਣੇ ਦੋ ਸੀਗੇ, ਦੋ ਚੱਲਣਗੇ, ਉਵੇਂ ਦੋ ਚੱਲਣਗੇ।
ਹੁਣ ਵੀ ਦੋ ਜਿਹੜੀ ਕਿੱਥੇ ਕਿੱਥੇ?
ਇੱਕ ਇੱਥੇ ਮੰਦਿਰ ਵਿੱਚ, ਇੱਕ ਧੀਮਾਨ ਮਿਲ ਗੈਪ ਦੀ ਪੁਲੀ ਦੇ ਵਿੱਚ ਹੈ, ਉੱਥੇ ਪੇਡ ਹੋਊਗੀ।
ਬਿਲਕੁਲ ਜੀ, ਮਾਂ ਅਨਪੂਰਨਾ ਰਸੋਈ ਵੱਲੋਂ ਦੋ ਰਸੋਈਆਂ ਜਿਹੜੀਆਂ ਪਹਿਲਾਂ ਵੀ ਚੱਲਦੀਆਂ ਸੀ, ਇੱਕ ਸਮਰਾਲਾ ਰੋਡ ਚੌਂਕ ਦੇ ਵਿੱਚ ਤੇ ਦੂਸਰਾ ਗੋਬਿੰਦਗੜ੍ਹ ਧੀਮਾਨ ਮਿਲ ਦੇ ਮੂਹਰੇ। ਜਿਹੜੀ ਧੀਮਾਨ ਮਿਲ ਦੇ ਮੂਹਰੇ ਰਸੋਈ ਚੱਲਣੀ ਹੈ, ਉਹ ਸ਼ੁਲਕ ਉਹਦਾ ਜੋ ਰੱਖਿਆ ਹੋਇਆ ਪੰਦਰਾਂ ਰੁਪਏ, ਉਹ ਉਕਣਾ ਹੀ ਚੱਲਦਾ ਰਹੂਗਾ। ਲੇਕਿਨ ਖੰਨੇ ਦੇ ਵਿੱਚ ਰਾਮ ਦਰਬਾਰ ਦੇ ਵਿੱਚ ਜਿਹੜੀ ਰਸੋਈ ਕੱਲ੍ਹ ਤੋਂ ਸਟਾਰਟ ਹੋਣ ਜਾ ਰਹੀ ਹੈ, ਉਹ ਬਿਲਕੁਲ ਨਿਸ਼ੁਲਕ ਹੋਊਗੀ। ਇੱਕ ਵਧਾਈ ਦੇ ਪਾਤਰ ਨੇ ਹੰਸਰਾਜ ਬਰਾਨੀ ਜੀ ਤੇ ਰਾਮ ਮੰਦਿਰ ਦੇ ਸਾਰੇ ਮੈਂਬਰ ਤੇ ਸਾਰੇ ਜਿੰਨੇ ਵੀ ਲੋਕ ਨੇ, ਸਾਰੇ ਵਧਾਈ ਦੇ ਪਾਤਰ ਨੇ। ਇਹਨਾਂ ਵੱਲੋਂ ਜਿਹੜਾ ਇੱਕ ਬੜਾ ਫੈਸਲਾ ਲਿੱਤਾ ਗਿਆ, ਉਹ ਤਾਂ ਕਾਮਯਾਬ ਹੁੰਦਾ ਹੈ ਜੇ ਦਾਨੀ ਸੱਜਣ ਨਾਲ ਸਪੋਰਟ ਕਰਨ। ਬਰਾਨੀ ਜੀ, ਹੋਰ ਕੋਈ ਗੱਲਬਾਤ ਜਿਹੜੀ ਹੈ ਤੁਸੀਂ ਪਬਲਿਕ ਨੂੰ ਕੋਈ ਸੰਦੇਸ਼ ਦੇਣਾ ਚਾਹੁੰਦੇ
ਸਾਰਿਆਂ ਨੇ ਦੋ, ਕਿਉਂਕਿ ਸਾਰਿਆਂ ਨੇ ਮਿਹਨਤ ਕਰਕੇ ਹੁਣ ਤੱਕ ਇਹ ਸਫ਼ਰ ਪੂਰਾ ਕੀਤਾ। ਹੁਣ ਵੀ ਅੱਗੇ ਨੂੰ ਸਾਰੇ ਜਾਣੇ ਸਫ਼ਰ ਕਰਾਂਗੇ। ਜਿਵੇਂ ਰਜਿੰਦਰਪੁਰ ਜੀ ਨੇ ਸਪੋਰਟ ਪੂਰੀ ਕੀਤੀ ਹੈ, ਦਵਾਰਕਾ ਦਾਸ ਜੀ ਨੇ ਪੂਰਾ ਕਿਹਾ ਵੀ ਅਸੀਂ ਤੁਹਾਡਾ ਪੂਰਾ ਸਾਥ ਦੇਵਾਂਗੇ, ਤੁਹਾਨੂੰ ਕਿਸੇ ਚੀਜ਼ ਦੀ ਦਿੱਕਤ ਨਹੀਂ ਆਉਣ ਦਿੰਦੇ। ਬਾਕੀ ਰਣਵੀਰ ਖੰਨਾ ਜੀ, ਵਿਜੇ ਗੁਪਤਾ ਜੀ, ਮੈਂ ਮਾਫੀ ਮੰਗਦਾ, ਮੈਂ ਸਾਰਿਆਂ ਦਾ ਨਾਂ ਨਹੀਂ ਲੈ ਸਕਦਾ ਕਿਉਂਕਿ ਮੈਨੂੰ ਯਾਰਾਂ ਦਾ ਨਾਂ ਨਹੀਂ ਪਤਾ, ਔਰ ਸਪੋਰਟ ਕਰਨ ਵਾਸਤੇ ਬਹੁਤ ਬਹੁਤ ਤਿਆਰ ਨੇ।
ਹੋ? ਬਿਲਕੁਲ ਜੀ, ਬਿਲਕੁਲ। ਮੈਂ ਫੇਰ ਆਪਣੇ ਕੰਨੀਓ ਵੀ, ਕਿਉਂਕਿ ਮੈਂ ਵੀ ਇਸ ਸੰਸਥਾ ਦਾ ਮੈਂਬਰ ਹਾਂ, ਮੈਂ ਵੀ ਅਪੀਲ ਕਰਦਾ ਹਾਂ ਕਿ ਆਓ ਆਪਾਂ ਇੱਕ ਮੁੱਠ ਹੋ ਕੇ ਇਸ ਰਸੋਈ ਨੂੰ ਕਾਮਯਾਬ ਬਣਾਈਏ। ਜਿੰਨਾ ਕੁ ਤਿਲ ਫੁੱਲ ਆਪਾਂ ਪਾ ਸਕਦੇ ਹਾਂ, ਇਸ ਰਸੋਈ ਦੇ ਵਿੱਚ ਤਿਲ ਫੁੱਲ ਪਾਈਏ, ਕਿਉਂਕਿ ਫੇਰ ਉਹੀ ਗੱਲ ਕਿ ਜੇਕਰ ਕਿਸੇ ਭੁੱਖੇ ਦਾ ਪੇਟ ਭਰ ਜਾਵੇ ਤਾਂ ਜਿਹੜੀਆਂ ਦੁਆਵਾਂ ਉਹਦੇ ਮੂੰਹ ਚੋਂ ਨਿਕਲਦੀਆਂ ਨੇ, ਉਹ ਹਰ ਇੱਕ ਦੇ ਝੋਲੀ ਜ਼ਰੂਰ ਪੈਂਦੀਆਂ ਨੇ। ਇਹਦਾ ਫਾਇਦਾ ਆਪਾਂ ਜ਼ਰੂਰ ਉਠਾਓ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ।